ਤੇ ਜਿਹੜੇ ਕੁੜੀ ਪ੍ਰਧਾਨ ਕਹਿ ਰਹੀ ਹੈ, ਕੱਲ ਤੱਕ ਉਹ ਮੈਨੂੰ ਬਹੁਤ ਪਿਆਰ ਕਰਦੀ ਸੀਗੀ। ਉਹ ਕੁੜੀ ਬਹੁਤ ਕਹਿ ਰਹੀ ਸੀਗੀ ਕਿ ਬੇਟਾ, ਤੇਰੇ ਤੇ ਦੁਨੀਆ ਦੀਆਂ ਨਜ਼ਰਾਂ ਨੇ, ਤੂੰ ਆਪਦਾ ਧਿਆਨ ਰੱਖ। ਤੇ ਚਲੋ ਕਿਤੇ ਨਾ ਕਿਤੇ ਆ ਕੇ ਉਹਦੀ ਕੋਈ ਮਜਬੂਰੀ ਹੋਏਗੀ ਜਿਹੜਾ ਉਹਨੇ ਇਦਾਂ ਬੋਲਿਆ, ਹਨਾ। ਉਹਨੂੰ ਥੋੜੀ ਜਿਹੀ ਸ਼ਰਮ ਚਾਹੀਦੀ ਹੈ ਕਿ ਮੈਂ ਤਾਂ ਕੁਝ ਗਲਤ ਮੁੱਦਾ ਨਹੀਂ ਚੱਕਿਆ ਹੋਇਆ, ਹਨਾ। ਨਾ ਤੁਹਾਡੇ ਨਾਲ ਇਹ ਚੀਜ਼ਾਂ ਹੋਈਆਂ ਹੋਣਗੀਆਂ, ਚਲ ਮੇਰੇ ਨਾਲ ਖੁਦ ਇਹ ਪਹਿਲੀ ਵਾਰ ਇਹ ਚੀਜ਼ ਹੋਈ ਆ ਤੇ ਮੈਂ ਇਹ ਚੀਜ਼ ਨੂੰ ਚੱਕਤਾ, ਹਨਾ। ਤੇ ਦੂਜੀਆਂ ਕੁੜੀਆਂ ਜਿਹੜੀਆਂ ਗੋਲੀਆਂ ਨਾਲ ਮਰ ਗਈਆਂ ਜਾਂ ਕੁਛ ਮਰ ਗਈਆਂ, ਕੁਛ ਵੀ ਰਹਿ ਗਈਆਂ, ਹਨਾ, ਤੁਹਾਡੇ ਨਾਲ ਇਹ ਚੀਜ਼ਾਂ ਨਹੀਂ ਹੋਈਆਂ ਤੇ ਤੁਹਾਨੂੰ ਨਹੀਂ ਪਤਾ ਇਸ ਬਾਰੇ ਤੇ ਤੁਸੀਂ ਨਾ ਬੋਲੋ। ਹਾਂ, ਮਿਲੀ ਸੀ ਮੈਨੂੰ ਪੇਮੈਂਟ, ਮੈਂ ਤਾਂ ਪਹਿਲਾਂ ਵੀ ਕਿਹਾ ਵਾ ਪੇਮੈਂਟ ਮਿਲ ਗਈ ਆ, ਤੇ ਲੇਕਿਨ ਉਹ ਕਹਿੰਦੇ ਸੀ ਉਹਨਾਂ ਨੇ ਸਾਡੀ ਪੇਮੈਂਟ, ਉਹਨਾਂ ਨੇ ਤੇ ਆਪਦੇ ਵੱਲੋਂ ਬੈਣੀਪਾਲ ਨੇ ਫਟਾਫਟ ਗਿਣ ਕੇ ਦੇ ਦਿੱਤੇ ਪੈਸੇ ਕਿ ਇਹ ਇੱਥੋਂ ਚਲੇ ਜਾਵੇ, ਮੈਂ ਆਪਦੀ ਬੇਇੱਜ਼ਤੀ ਕਰਵਾ ਕੇ ਕਿਉਂ ਜਾਂਦੀ। ਮੇਰੇ ਗਲਾਸ ਵੱਜਾ, ਠੀਕ ਹੈ, ਮੈਂ ਆਪਦੀ ਮੇਰੀ ਮੈਂ ਇੱਥੋਂ ਤੱਕ ਮੁੱਦਾ ਆਣਾ ਨਹੀਂ ਸੀਗਾ।
ਬੀਤੇ ਦਿਨੀ ਲੁਧਿਆਣਾ ਦੀ ਇੱਕ ਕੁੜੀ ਸਿਮਰ ਦੀ ਸਟੇਜ ਤੋਂ ਗਾਲਾਂ ਕੱਢਦੇ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਬਾਰੇ ਕੈਮਰੇ ਮੂਹਰੇ ਆ ਕੇ ਉਹ ਸਿਮਰ ਨੇ ਸਾਰੀ ਗੱਲਬਾਤ ਦੱਸੀ ਹੈ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਵੀ ਦਿੱਤੀ ਜਾਂਦੀ ਹੈ ਸਿਮਰ ਦੇ ਵੱਲੋਂ, ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, FIR ਵੀ ਦਰਜ ਕਰ ਲਿੱਤੀ ਜਾਂਦੀ ਹੈ। ਪਰ FIR ਦਰਜ ਹੋਣ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਖਿਲਾਫ FIR ਦਰਜ ਹੋਈ ਹੈ ਉਹ ਤਾਂ ਸਾਹਮਣੇ ਨਹੀਂ ਆਏ, ਪਰ ਸਿਮਰ ਦੇ ਆਪ ਦੇ ਨਾਲ ਜੋ ਕੰਮ ਕਰਦੇ ਸੀਗੇ ਲੋਕ, ਉਹੀ ਕੈਮਰੇ ਮੂਹਰੇ ਆ ਕੇ ਹੁਣ ਸਿਮਰ ਤੇ ਜਿਹੜੇ ਕਿ ਇਲਜ਼ਾਮ ਨੇ ਲਗਾ ਰਹੇ ਨੇ, ਤਾਂ ਬਹੁਤ ਗੰਭੀਰ ਇਲਜ਼ਾਮ ਲਾਏ ਨੇ। ਤਾਂ ਸਾਡੇ ਨਾਲ ਇੱਕ ਵਾਰ ਫਿਰ ਤੋਂ ਸਿਮਰ ਜੁੜੇ ਹੋਏ ਨੇ, ਗੱਲਬਾਤ ਕਰ ਲੈਂਦੇ ਆ। ਸਿਮਰ ਜੀ, ਤੁਹਾਡੇ ਨਾਲ ਜਿਹੜੇ ਕੰਮ ਕਰਦੇ ਸੀਗੇ ਉਹੀ ਤੁਹਾਡੇ ਖਿਲਾਫ ਹੋ ਗਏ ਨੇ, ਸਾਹਮਣੇ ਤਾਂ ਆਉਣਾ ਚਾਹੀਦਾ ਜਿਨ੍ਹਾਂ ਤੇ FIR ਦਰਜ ਹੋਈ ਹੈ। ਪਰ ਇੱਕ ਮੈਡਮ ਨੇ ਜੋ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਨੇ, ਉਹ ਕਹਿੰਦੇ ਵੀ ਸਿਮਰ ਨੇ ਉਸ ਦਿਨ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ, ਤਾਂ ਨਸ਼ੇ ਦੇ ਵਿੱਚ ਸਿਮਰ ਨੇ ਗਾਲਾਂ ਕੱਢੀਆਂ। ਕਿੰਨੀ ਕੁ ਡਰਿੰਕ ਤੁਸੀਂ ਕਰਦੇ ਹੋ?
ਜੀ ਨਹੀਂ, ਮੈਂ ਡਰਿੰਕ ਵਗੈਰਾ ਨਹੀਂ ਕਰਦੀ ਹੈਗੀ। ਤੇ ਦੂਸਰੀ ਗੱਲ ਜਿਹੜਾ ਤੁਸੀਂ ਕਹਿ ਰਹੇ ਕਿ ਉਸ ਦਿਨ ਤਾਂ ਮੈਂ ਬਿਲਕੁਲ ਡਰਿੰਕ ਨਹੀਂ ਕੀਤੀ ਹੋਈ ਸੀਗੀ, ਠੀਕ ਹੈ। ਤੇ ਜਿਹੜੇ ਕੁੜੀ ਪ੍ਰਧਾਨ ਕਹਿ ਰਹੀ ਹੈ, ਕੱਲ ਤੱਕ ਉਹ ਮੈਨੂੰ ਬਹੁਤ ਪਿਆਰ ਕਰਦੀ ਸੀਗੀ। ਉਹ ਕੁੜੀ ਬਹੁਤ ਕਹਿ ਰਹੀ ਸੀਗੀ ਕਿ ਬੇਟਾ, ਤੇਰੇ ਤੇ ਦੁਨੀਆ ਦੀਆਂ ਨਜ਼ਰਾਂ ਨੇ, ਤੂੰ ਆਪਦਾ ਧਿਆਨ ਰੱਖ, ਹਨਾ। ਤੇ ਚਲੋ ਕਿਤੇ ਨਾ ਕਿਤੇ ਆ ਕੇ ਉਹਦੀ ਕੋਈ ਮਜਬੂਰੀ ਹੋਏਗੀ ਜਿਹੜਾ ਉਹਨੇ ਇਦਾਂ ਬੋਲਿਆ, ਹਨਾ। ਬਾਕੀ ਉਹਨੂੰ ਥੋੜੀ ਜਿਹੀ ਸ਼ਰਮ ਚਾਹੀਦੀ ਹੈ ਕਿ ਮੈਂ ਤਾਂ ਕੁਝ ਗਲਤ ਮੁੱਦਾ ਨਹੀਂ ਚੱਕਿਆ ਹੋਇਆ, ਹਨਾ। ਨਾ ਤੁਹਾਡੇ ਨਾਲ ਇਹ ਚੀਜ਼ਾਂ ਹੋਈਆਂ ਹੋਣਗੀਆਂ, ਚੱਲ ਮੇਰੇ ਨਾਲ ਖੁਦ ਇਹ ਪਹਿਲੀ ਵਾਰ ਇਹ ਚੀਜ਼ ਹੋਈ ਆ ਤੇ ਮੈਂ ਇਹ ਚੀਜ਼ ਨੂੰ ਚੱਕਤਾ, ਹਨਾ। ਤੇ ਦੂਜੀਆਂ ਕੁੜੀਆਂ ਜਿਹੜੀਆਂ ਗੋਲੀਆਂ ਨਾਲ ਮਰ ਗਈਆਂ ਜਾਂ ਕੁਛ ਮਰ ਗਈਆਂ, ਕੁਛ ਵੀ ਰਹਿ ਗਈਆਂ, ਹਨਾ, ਤੁਹਾਡੇ ਨਾਲ ਇਹ ਚੀਜ਼ਾਂ ਨਹੀਂ ਹੋਈਆਂ ਤੇ ਤੁਹਾਨੂੰ ਨਹੀਂ ਪਤਾ ਇਸ ਬਾਰੇ ਤੇ ਤੁਸੀਂ ਨਾ ਬੋਲੋ ਕਿ ਸਿਮਰ ਦੀ ਗਲਤੀ। ਕੀ ਤੁਸੀਂ ਉਹ ਦਿਨ ਉੱਥੇ ਸੀ ਕਿ ਸਿਮਰ ਦੇ ਨਾਲ ਤੁਸੀਂ ਚੇਅਰਸ ਕਰਕੇ ਪੈਗ ਲਾਏ ਸੀ? ਤੁਹਾਨੂੰ ਪਤਾ ਆ। ਤੁਸੀਂ ਇਹ ਚੀਜ਼ਾਂ ਕਿਸੇ ਤੇ ਕਿਉਂ ਇਲਜ਼ਾਮ ਲਾ ਸਕਦੇ ਹੋ, ਕਿਵੇਂ ਲਾ ਸਕਦੇ ਹੋ? ਜੇ ਮੈਂ ਡਰਿੰਕ ਚਲੋ ਕੀਤੀ ਆ, ਹਨਾ, ਤੇ ਸਾਹਮਣੇ ਵਾਲੇ ਨੇ ਵੀ ਤਾਂ ਕੀਤੀ ਹੋਈ ਸੀ, ਸਾਹਮਣੇ ਵਾਲੇ ਨੇ ਗਾਲਾਂ ਕੱਢੀਆਂ, ਮੈਂ ਵੀ ਕੱਢੀਆਂ, ਚਲੋ ਇਹ ਗੱਲ, ਪਰ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਬਈ ਉਸ ਦਿਨ ਕੀਤੀ ਹੋਈ ਸੀ ਡਰਿੰਕ ਜਾਂ ਕੁਛ ਕੀਤੀ ਹੋਈ ਸੀ, ਮੈਂ ਬਿਲਕੁਲ ਉਸ ਦਿਨ ਡਰਿੰਕ ਨਹੀਂ ਕੀਤੀ ਹੋਈ। ਜੇ ਮੈਂ ਡਰਿੰਕ ਕੀਤੀ ਹੁੰਦੀ ਤੇ ਮੈਂ ਉੱਥੇ FIR ਦਰਜ ਕਰਨ ਨਹੀਂ ਜਾਂਦੀ, ਠੀਕ ਹੈ ਨਾ, ਥਾਣੇ ਨਾ ਜਾਂਦੀ। ਤੇ ਮੈਨੂੰ ਖੁਦ ਨੂੰ ਸ਼ਰਮ ਆਉਂਦੀ ਕਿ ਯਾਰ ਮੈਂ ਤਾਂ ਖੁਦ ਪੀਤੀ ਹੋਈ ਆ, ਮੈਂ ਉੱਥੇ ਥਾਣੇ ਜਾ ਕੇ ਕਰੂੰਗੀ। ਲੇਕਿਨ ਮੈਂ ਇਕੱਲੀ ਨੇ ਆਪਦੇ ਡਰਾਈਵਰ ਨੂੰ ਸੱਦਿਆ ਤੇ ਉੱਥੇ ਜਾ ਕੇ ਮੈਂ ਉਹਨਾਂ ਨੂੰ ਕਿਹਾ ਵਾ ਕਿ ਆਪਾਂ ਰਿਪੋਰਟ ਲਿਖਾਉਣ ਜਾਣੀ ਆ, ਆਹ ਵੀਡੀਓ ਆਈ ਹੈ, ਦੇਖੋ ਇਹਨਾਂ ਨੇ ਕਿੱਦਾਂ ਮੇਰੀਆਂ ਲੱਤਾਂ ਖਿੱਚਣ ਲਈ ਜਾਣ ਬੁੱਝ ਕੇ ਵੀਡੀਓ ਬਣਾਈ ਹੈ ਮੇਰੀ। ਇਹ ਵੀਡੀਓ ਜਿਹਨੇ ਬਣਾਈ ਆ ਉਹ ਵੀ ਮੈਨੂੰ ਹੁਣ ਚਾਹੀਦਾ ਵਾ ਕਿ ਇਹ ਵੀਡੀਓ ਜਿਹਨੇ ਮੇਰੇ ਉਹ ਲਾਡੀ ਨੂੰ ਭੇਜੀ, ਲਾਡੀ ਨੇ ਅੱਗੇ ਮੈਨੇਜਰ ਨੂੰ ਭੇਜੀ, ਮੈਨੇਜਰ ਨੇ ਮੈਨੂੰ ਭੇਜੀ। ਫਿਰ ਜਸਟ ਰਿਪਲਾਈ ਦੇ ਵਿੱਚ ਮੈਂ ਉਹ ਜਿਹੜੀ ਲਾਈਨ ਲਿਖੀ ਸੀਗੀ ਕਿ ਬਈ ਇੱਜ਼ਤ ਕਰਾਉਂਗੇ ਤਾਂ ਇੱਜ਼ਤ ਕਰੂੰਗੇ ਨਾ, ਇਹ ਚੀਜ਼ ਲਿਖੀ ਸੀ। ਤੇ ਉਹਦੇ ਵਿੱਚ ਦੱਸੋ ਉੱਥੇ ਮੈਂ ਗਲਤ ਕਿੱਥੇ ਆ, ਹਨਾ? ਤੁਸੀਂ ਸਾਰਿਆਂ ਨੇ ਲਾਈਵ ਵੀਡੀਓ ਦੇਖੀ ਆ, ਉਹ ਕੋਈ ਐਡੀਟਿੰਗ ਤਾਂ ਹੈ ਨਹੀਂ, ਠੀਕ ਹੈ ਨਾ? ਜੇ ਉਹ ਐਡੀਟਿੰਗ ਆ ਜਾਂ ਕੁਛ ਆ, ਉਹ ਐਡੀਟਿੰਗ ਤਾਂ ਹੈ ਨਹੀਂ ਹੈਗੀ।
ਅੱਛਾ, ਉਹ ਕਹਿੰਦੇ ਵੀ ਆਪਣਾ ਪੈਲਸ ਦੇ ਵਿੱਚ CCTV ਕੈਮਰੇ ਲੱਗੇ ਹੋਏ ਹੈ, ਸਾਰੀ ਵੀਡੀਓ ਜਿਹੜੀ ਕਿ ਉਹ ਚੈੱਕ ਕਰ ਲੈਣੀ ਚਾਹੀਦੀ ਹੈ ਕਿ 10 ਸਕਿੰਟ ਦੀ ਤੁਸੀਂ ਵੀਡੀਓ ਦੇਖ ਕੇ ਕਿਵੇਂ ਤੁਸੀਂ ਕਿਸੇ ਨੂੰ ਜੱਜ ਕਰ ਸਕਦੇ ਹੋ ਕਿ ਉਹ ਕੁੜੀ ਗਲਤ ਸੀ ਕਿ ਜਾਂ ਫਿਰ ਮੁੰਡਾ। ਜਿਹੜੀ FIR ਹੋਈ ਉਹ ਬਿਲਕੁਲ ਗਲਤ ਹੋਈ ਹੈ, ਇਸ ਦੀ ਸਾਰੀ ਕਹਿੰਦੇ ਵੈਰੀਫਾਈ ਦੁਬਾਰਾ ਹੋਣੀ ਚਾਹੀਦੀ, CCTV ਦੁਬਾਰਾ ਖੰਗਾਲੇ ਜਾਣੇ ਚਾਹੀਦੇ ਆ।
ਬਿਲਕੁਲ ਖੰਗਾਲਣ ਜੀ, ਕੋਈ ਚੱਕਰ ਨਹੀਂ ਹੈ, ਬਿਲਕੁਲ ਖੰਗਾਲਣ। ਜੇ ਖੰਗਾਲੇ ਆ ਜਾਂ ਕਿਸੇ ਨੂੰ ਆਪਾਂ ਉਕਸਾਇਆ ਜਾਂ ਗਾਲਾਂ ਕੱਢੀਆਂ, ਹਨਾ, ਤੇ ਜੇ ਕੋਈ ਸਾਨੂੰ ਉਕਸਾਉਂਦਾ ਤਾਂ ਤਾਂ ਹੀ ਆਪਾਂ ਕਰਦੇ ਆ ਨਾ ਇੱਦਾਂ। ਆਪਾਂ ਹੁਣ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਮੈਂ ਤੁਹਾਨੂੰ ਕਿੱਦਾਂ ਕੁਛ ਕਹਿ ਦੂੰਗੀ ਯਾਰ। ਤੁਸੀਂ ਕਈ ਵਾਰ ਨਾ ਬੰਦਾ ਨਾ ਘਰੋਂ ਵੀ ਬਹੁਤ ਥੱਕਿਆ ਹੁੰਦਾ ਵਾ, ਠੀਕ ਆ, ਤੇ ਇਹ ਆਰਗੇਨਾਈਜ਼ਰ ਚਾਹੁੰਦੇ ਨੇ ਕਿ ਕੁੜੀ ਚਾਹੇ ਮਰਦੀ ਮਰਦੀ ਹੋਵੇ, ਕੁੜੀ ਦੀਆਂ ਚਾਹੇ ਲੱਤਾਂ ਦੁਖਦੀਆਂ ਹੋਣ, ਸਾਡੇ ਸ਼ੋਅ ਦੀ ਪੇਮੈਂਟ ਨਹੀਂ ਮਰਨੀ ਚਾਹੀਦੀ, ਕੁੜੀ ਸਾਨੂੰ ਸਟੇਜ 'ਤੇ ਚਾਹੀਦੀ ਚਾਹੀਦੀ ਆ, ਠੀਕ ਆ, ਨਹੀਂ ਤਾਂ ਪਾਰਟੀ ਵਾਲਿਆਂ ਨੇ ਸਾਡੇ ਪੈਸੇ ਨਹੀਂ ਦੇਣੇ, ਪੇਮੈਂਟ ਨਹੀਂ ਦੇਣੀ, ਸਾਡੀ ਪੇਮੈਂਟ ਮਾਰ ਲੈਣੀ ਆ। ਇਹਨਾਂ ਨੂੰ ਸਿਰਫ ਆਪਦੀ ਪੇਮੈਂਟ ਲਾ ਹੁੰਦਾ ਆ। ਤੇ ਜੇ ਮੈਂ ਮੁੱਦਾ ਚੱਕਿਆ ਇਹਨਾਂ 'ਤੇ ਬੋਲਣ ਦਾ, ਤੇ ਹੁਣ ਇਹਨਾਂ ਨੂੰ ਮਿਰਚਾਂ ਲੱਗ ਰਹੀਆਂ ਇਸ ਗੱਲ ਦੀਆਂ, ਹਨਾ। ਤੇ ਬਾਕੀ ਜਿਹੜਾ ਬੰਦਾ ਫਰੈਂਡ ਹੀ ਜੇ ਨਕੋਦਰ ਵਾਲਾ, ਹਨਾ, ਮੈਨੂੰ ਉਸ ਬੰਦੇ ਨੇ ਇੰਨਾ ਡਿਪਰੈਸਡ ਕੀਤਾ ਸੀ ਨਾ ਕਿ ਤੂੰ ਸਾਡੇ ਬੈਨਰ 'ਤੇ ਫੇਮਸ ਹੋਈ ਆ। ਜਦੋਂ ਪਹਿਲਾਂ ਮੇਰੀ ਮਾਝਾ ਬਲੋਕ ਵਾਲੀ ਵੀਡੀਓ ਚੱਲੀ ਸੀਗੀ ਤੇ ਮੈਨੂੰ ਇੱਕ ਹੀ ਗੱਲ ਕਹਿੰਦੇ ਸੀ, ਤੂੰ ਸਾਡੇ ਬੈਨਰ 'ਤੇ ਫੇਮਸ ਹੋਈ ਆ, ਸਾਡੇ ਬੈਨਰ 'ਤੇ ਫੇਮਸ। ਇਹਨਾਂ ਨੇ ਮੈਨੂੰ ਪਰੇਸ਼ਾਨ ਕਰਤਾ ਸੀਗਾ। ਫਿਰ ਅੱਕ ਕੇ ਮੈਂ ਕਿਹਾ ਕਿ ਭਾਜੀ ਤੁਸੀਂ ਨਾ, ਮੈਂ ਤੁਹਾਡੇ ਸ਼ੋਅ ਨਹੀਂ ਲਾਣੇ ਹੈਗੇ, ਹਨਾ, ਕਿ ਬਈ ਕਿਤੇ ਨਾ ਕਿਤੇ ਇੱਦਾਂ ਲੱਗਦਾ ਵਾ ਕਿ ਜਿਵੇਂ ਪਤਾ ਨਹੀਂ ਕੈਦ ਕਰਤਾ ਹੋਵੇ ਨਾ ਮੈਨੂੰ ਇੱਕ ਚੀਜ਼, ਇੱਕ ਇੱਕ ਗੱਲ ਬਾਰ-ਬਾਰ ਸੁਣਾਈ ਜਾਣੀ, ਜੇ ਕਿਸੇ ਦੇ ਆਖੇ ਨਾ ਲੱਗੋ ਤੇ ਇੱਕ ਚੀਜ਼ ਉਹਦੀ ਫੜ ਕੇ ਸੁਣਾਈ ਜਾਣੀ ਬਾਰ-ਬਾਰ, ਹਨਾ।
ਪਰ ਲੱਗਦਾ ਨਹੀਂ ਵਾਇਰਲ ਤਾਂ ਇੱਕ ਆਰਟਿਸਟ ਦੀ ਕਲਾ ਹੁੰਦੀ ਹੈ, ਨਾ ਕਿ ਬੈਨਰ ਹੁੰਦਾ।
ਕਲਾ। ਹਾਂ ਬਿਲਕੁਲ, ਮੈਂ ਇਹ ਵੀ ਨਹੀਂ ਕਹਿੰਦੀ, ਚਲੋ ਇੱਕ ਦੂਜੇ ਬੰਦੇ ਨਾਲ ਲੱਕ ਜੁੜਿਆ ਹੁੰਦਾ ਬੰਦੇ ਦਾ, ਇਹ ਵੀ ਨਹੀਂ ਕਹਿੰਦੀ, ਮੈਂ ਹੋਰ ਵੀ ਬੈਨਰ 'ਤੇ ਕੰਮ ਕਰ ਰਹੀ ਸੀ, ਚਲੋ ਬਣੀ ਹੈ, ਠੀਕ ਹੈ, ਤੇ ਚਲੋ ਵਾਇਰਲ ਹੋ ਗਈ ਹੈ, ਚਲੋ ਠੀਕ ਆ। ਫਿਰ ਬੰਦੇ ਨੂੰ ਬਾਰ-ਬਾਰ ਉਸ ਬੰਦੇ ਨੂੰ ਅਹਿਸਾਸ ਦਿਲਾਇਆ ਜਾ ਰਿਹਾ ਵਾ, ਹਨਾ, ਉਹਨੂੰ ਅੰਦਰ ਇਹ ਭਰਿਆ ਜਾ ਰਿਹਾ ਵਾ ਕਿ ਤੂੰ ਸਾਡੇ ਬੈਨਰ 'ਤੇ ਫੇਮਸ ਹੋਈ ਆ। ਤੇ ਉਸ ਬੰਦੇ ਨੇ, ਤੁਸੀਂ ਉਹਦੀ ਇਹ ਕਰਤੂਤ ਵੀ ਦੇਖ ਲਿਓ ਹੁਣ ਕਿ ਉਸ ਬੰਦੇ ਨੇ ਆਪਣਾ ਬਚਾਅ ਕਰਨ ਲਈ ਇਹ ਸਿੱਧਾ ਹੀ ਕਹਿ ਤਾ ਕਿ ਉਹ ਜਿਹੜੀ ਵੀਡੀਓ ਆ ਸਿਮਰ ਸੰਧੂ ਵੀਰਪਾਲ ਦੀ, ਉਹ ਵੀਡੀਓ ਸਾਡੇ ਬੈਨਰ ਦੀ ਹੈ ਨਹੀਂ ਆ, ਉਹ ਕਿਸੇ ਹੋਰ ਬੈਨਰ ਦੀ ਆ। ਉਹਨੂੰ ਲਿਖ ਕੇ, ਜੋ ਐਡਾ ਸਿਆਣਾ ਸੀਗਾ ਉਹ, ਤੇ ਉਹਨੂੰ ਲਿਖ ਕੇ ਇਹ ਪਾਉਣਾ ਚਾਹੀਦਾ ਸੀ ਕਿ ਹਾਂਜੀ ਬੇਸ਼ੱਕ ਉਹ ਸਾਡੇ ਬੈਨਰ ਦੀ ਵੀਡੀਓ ਨਹੀਂ ਆ, ਲੇਕਿਨ ਉਹਨਾਂ ਨੂੰ ਮੇਰੀ ਸਪੋਰਟ 'ਚ ਖੜ੍ਹੇ ਹੋਣਾ ਚਾਹੀਦਾ ਸੀਗਾ। ਮੈਨੂੰ ਉਹਨਾਂ ਦੇ ਨਾਲ ਰੋਸ ਇਸ ਕਰਕੇ ਆ, ਤੇ ਉਹ ਇਸੇ ਰੋਸ ਦੇ ਚੱਕਰ ਦੇ ਵਿੱਚ ਹੁਣ ਗੱਲ ਨੂੰ ਗਾਂਹ ਵਧਾ ਰਹੇ ਨੇ ਥਾਣੇ ਦੇ ਵਿੱਚ ਜਾ ਕੇ।
ਸਿਮਰ, ਤੁਸੀਂ ਕਹਿ ਰਹੇ ਹੋ ਮੇਰੇ ਨਾਲ ਖੜਨਾ ਚਾਹੀਦਾ ਸੀਗਾ, ਪੇਮੈਂਟ ਦੀ ਤੁਸੀਂ ਗੱਲ ਕੀਤੀ। ਉਹ ਜਿਹੜੇ ਅੱਜ ਲੋਕ ਇਕੱਠੇ ਹੋ ਕੇ ਗਏ ਨੇ ਪੰਜਾਬ ਦੇ ਸਾਰੇ ਐਸੋਸੀਏਸ਼ਨ ਦੇ ਤੁਹਾਡੇ, ਉਹ ਕਹਿੰਦੇ ਪੇਮੈਂਟ ਪਾਰਟੀ ਨੇ ਦੇ ਦਿੱਤੀ, ਪਾਰਟੀ ਨੇ ਅੱਗੋਂ ਸਿਮਰ ਨੂੰ ਦੇ ਦਿੱਤੀ। ਪੇਮੈਂਟ ਲੈਣ ਦੇ ਬਾਵਜੂਦ ਵੀ ਸਿਮਰ ਜਦੋਂ ਡੀਜੇ ਬੰਦ ਹੋ ਗਿਆ, ਮੁੰਡੇ ਵੀ ਸਾਰੇ ਚੱਲ ਗਏ, ਪਿੱਛੇ ਖੜੇ ਸੀਗੇ, ਕੁੜੀਆਂ ਵੀ ਸਾਰੀਆਂ ਪਿੱਛੇ ਸੀਗੀਆਂ, ਸਿਮਰ ਬਾਰ-ਬਾਰ ਅੱਗੇ ਸਟੇਜ ਤੇ ਜਾ ਰਹੀ ਸੀਗੀ।
ਠੀਕ ਹੈ, ਜਦੋਂ ਸਿਮਰ ਸਾਈਡ ਤੇ ਆਪਣਾ ਚੁੱਪਚਾਪ ਕੰਮ ਕਰ ਰਹੀ ਸੀ ਛੋਟੇ ਬੱਚਿਆਂ ਦੇ ਨਾਲ, ਉਦੋਂ ਉਹ ਮੁੰਡਿਆਂ ਵੱਲੋਂ ਇਸ਼ਾਰੇ ਕੀਤੇ ਜਾਂਦੇ ਆ ਕਿ ਤੂੰ ਇਹ ਵਾਲੀ ਸਾਈਡ ਆ। ਮੈਂ ਤਾਂ ਕਹਿੰਦੀ ਹਾਂ ਕੈਮਰੇ ਵਾਲੀਆਂ ਚੀਜ਼ਾਂ, ਉਹ ਖੰਗਾਲਣ ਵਾਲੀਆਂ ਗੱਲਾਂ ਖੰਗਾਲੋ, ਕੈਮਰੇ ਖੁਲਵਾਓ, ਮੈਂ ਤਾਂ ਕਹਿੰਦੀ ਹਾਂ। ਤੇ ਉਹ ਬੰਦਿਆਂ ਵੱਲੋਂ ਇਸ਼ਾਰੇ ਕੀਤੇ ਜਾ ਰਹੇ ਸੀਗੇ ਕਿ ਇੱਧਰ ਆ, ਚਲੋ ਮੈਂ ਉੱਧਰ ਆ ਕੇ ਖੜੀ ਹੋ ਗਈ ਨਾ। ਉਹ ਸਟਾਰਟਿੰਗ ਦੇ ਵਿੱਚ ਗੱਲ ਹੋਈ ਆ ਤੇ ਕੈਜੂਅਲੀ ਆਪਾਂ ਫਿਰ ਉਹਨਾਂ ਨੇ ਗਾਣਾ ਲਾਇਆ, ਪੈਸੇ ਸੁੱਟੇ ਤੇ ਕਹਿੰਦੇ ਆ ਗਾਣਾ ਲਾਉਂਦੇ ਆ। ਫਿਰ ਮੈਂ ਤੁਹਾਨੂੰ ਉਹ ਪਹਿਲਾਂ ਵੀ ਇੰਟਰਵਿਊ 'ਚ ਇਹ ਗੱਲ ਕਹਿ ਚੁੱਕੀ ਹਾਂ ਕਿ ਬਈ ਆਹ ਚੀਜ਼ ਹੋਈ ਸੀ, ਤੇ ਮੈਂ ਅੱਗੋਂ ਇਹ ਜਵਾਬ ਦਿੱਤਾ, ਚੁਗਲਬੰਦੀ ਮੈਂ ਵੀ ਕੀਤੀ ਕਿ ਫਿਰ ਮੈਂ ਵੀ ਜੱਟਾਂ ਦੀ ਧੀ ਹਾਂ, ਫਿਰ ਇੱਦਾਂ ਕਿੱਦਾਂ ਚੱਕ ਲੂੰਗੇ। ਜੇ ਤੁਸੀਂ ਕਿਸੇ ਦੀ ਧੀ ਨੂੰ ਕਹਿ ਦੋ ਗਾਣੇ ਦੇ ਵਿੱਚ, ਤੁਸੀਂ ਆਪਦਾ ਤਾਂ ਸਮਝ ਲਿਆ ਗਾਣਾ ਤੇ ਕੁੜੀ ਦੇ ਸਮਝ ਲਿਆ ਲਫ਼ਜ਼, ਉਹ ਵੀ ਤਾਂ ਲਫ਼ਜ਼ੋ ਲਫ਼ਜ਼ੀ ਸੀਗਾ। ਜੇ ਤੁਸੀਂ ਮਜ਼ਾਕ 'ਚ ਕਹਿ ਦਿੱਤਾ ਤੇ ਮੈਂ ਵੀ ਮਜ਼ਾਕ 'ਚ ਕਹਿ ਦਿੱਤਾ, ਤੁਸੀਂ ਸੀਰੀਅਸ ਕਿਉਂ ਲੈ ਲਿਆ ਫਿਰ ਉਸ ਚੀਜ਼ ਨੂੰ, ਹਨਾ? ਫਿਰ ਤੁਸੀਂ ਕਿਉਂ ਕਹਿ ਰਹੇ ਹੋ ਜਾ ਜਾ ਸਟੇਜ ਤੋਂ, ਇਹ ਹੁੰਦੀ ਕੌਣ ਆ ਬੋਲਣ ਵਾਲੀ? ਫਿਰ ਤੁਸੀਂ ਇਸ ਮੈਟਰ ਨੂੰ ਸੀਰੀਅਸ ਕਿਉਂ ਲਿਆ? ਸੀਰੀਅਸ ਪਹਿਲਾਂ ਤੁਸੀਂ ਮੈਟਰ ਨੂੰ ਲਿਆ, ਮੇਰੇ ਗਲਾਸ ਚੱਕ ਕੇ ਮਾਰਿਆ, ਮੈਨੂੰ ਮੇਰੀ ਡਿਸਰਿਸਪੈਕਟ ਕੀਤੀ, ਮੈਨੂੰ ਤੁਸੀਂ ਕਿਹਾ ਕਿ ਪਰੇ ਜਾ ਇੱਥੋਂ, ਠੀਕ ਆ। ਫਿਰ ਜਿਹੜੇ ਉਹ ਬੰਦੇ ਨੇ, ਉਹ ਬੰਦੇ ਇਹ ਚੀਜ਼ ਕਹਿ ਰਹੇ ਨੇ ਕਿ ਪੇਮੈਂਟ ਤੁਹਾਨੂੰ ਮਿਲ ਗਈ ਹੈ, ਜੋ ਹਾਂ ਮਿਲੀ ਸੀ ਮੈਨੂੰ ਪੇਮੈਂਟ, ਮੈਂ ਤਾਂ ਪਹਿਲਾਂ ਵੀ ਕਿਹਾ ਵਾ ਪੇਮੈਂਟ ਮਿਲ ਗਈ ਆ, ਤੇ ਲੇਕਿਨ ਉਹ ਕਹਿੰਦੇ ਸੀ ਉਹਨਾਂ ਨੇ ਸਾਡੀ ਪੇਮੈਂਟ, ਉਹਨਾਂ ਨੇ ਤਾਂ ਆਪਦੇ ਵੱਲੋਂ ਬੈਣੀਪਾਲ ਨੇ ਫਟਾਫਟ ਗਿਣ ਕੇ ਦੇ ਦਿੱਤੇ ਪੈਸੇ ਕਿ ਇਹ ਇੱਥੋਂ ਚਲੇ ਜਾਵੇ। ਮੈਂ ਆਪਦੀ ਬੇਇੱਜ਼ਤੀ ਕਰਵਾ ਕੇ ਕਿਉਂ ਜਾਂਦੀ ਉੱਥੋਂ? ਮੇਰੇ ਗਲਾਸ ਵੱਜਾ, ਠੀਕ ਹੈ, ਮੈਂ ਆਪਦੀ ਮੇਰੀ ਮੈਂ ਇੱਥੋਂ ਤੱਕ ਮੁੱਦਾ ਆਉਣਾ ਨਹੀਂ ਸੀਗਾ, ਉਲਟਾ ਮੇਰੇ 'ਤੇ ਵੀ ਕੀ ਕਹਿੰਦੇ FIR ਦਰਜ ਹੋ ਜਾਂਦੀ ਸਗੋਂ ਜੇ ਮੈਂ ਗਲਾਸ ਮਾਰ ਦਿੰਦੀ ਤਾਂ ਫਿਰ ਮੈਨੂੰ
ਪਰ ਹੁਣ ਉਹ ਤੁਹਾਡੇ ਪ੍ਰੋਫੈਸ਼ਨਲ ਦੇ ਜਿਹੜੇ ਲੋਕ ਅੱਜ ਇਕੱਠੇ ਹੋ ਕੇ ਗਏ ਸੀਗੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਸਿਮਰ ਤੇ ਵੀ ਜਿਹੜੀ ਕਿ ਬਣਦੀ ਕਾਰਵਾਈ ਹੋਣੀ ਚਾਹੀਦੀ, 10 ਸਕਿੰਟ ਦੀ ਵੀਡੀਓ ਦੇਖ ਕੇ ਇੱਕ ਤਰਫੀ ਕਾਰਵਾਈ ਨਾ ਕਰੋ। ਇੱਕ ਸਵਾਲ ਮੇਰਾ ਹੋਰ ਹੈ, ਸਾਹਮਣੇ ਤਾਂ ਆਉਣਾ ਚਾਹੀਦਾ ਸੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਤੇ FIR ਦਰਜ ਹੋਈ ਹੈ, ਇੱਕ ਬਾਈ ਨੇਮ ਅਤੇ ਤਿੰਨ ਅਣਪਛਾਤੇ ਲੋਕਾਂ ਦੇ, ਪਰ ਉਹ ਲੋਕ ਨਾ ਤਾਂ ਕੈਮਰੇ ਮੂਹਰੇ ਆਉਂਦੇ ਨੇ, ਨਾ ਕੋਈ ਬਿਆਨਬਾਜ਼ੀ ਹੁੰਦੀ ਹੈ। ਜਿਹੜੇ ਤੁਹਾਡੇ ਪ੍ਰੋਫੈਸ਼ਨਲ ਦੇ ਲੋਕ ਨੇ, ਤੁਹਾਡੇ ਹੀ ਖਿਲਾਫ ਹੋ ਗਏ।
ਕਿਉਂਕਿ ਉਹਨਾਂ ਨੂੰ ਉਹਨਾਂ ਦੀ ਪਹਿਚਾਣ ਚੰਗੀ ਤਰੀਕੇ ਨਾਲ ਆ, ਠੀਕ ਹੈ। ਇਹ ਜਿਹੜੀਆਂ ਪਾਰਟੀਆਂ ਜੁੜੀਆਂ ਹੁੰਦੀਆਂ ਨਾ, ਇੱਕ ਦੂਜੇ ਦੀਆਂ ਪਾਰਟੀਆਂ ਹੀ ਹੁੰਦੀਆਂ। ਫਿਰ ਕਹਿੰਦਾ ਉਹ ਮੇਰੀ ਪਾਰਟੀ ਪੱਟ ਲਈ ਮੇਰੀ। ਹਾਂ, ਮੈਂ ਹੁਣ ਪਿੱਛੇ ਜੇ ਓਪਨ ਸ਼ੋਅ ਇਹਨੂੰ ਕਹਿੰਦੇ ਆ ਕਿ ਆਪਾਂ ਕਿਸੇ ਦੇ ਔਰਗਨਾਈਜ਼ਰ ਦੇ ਥਰੂ ਨਹੀਂ, ਆਪਾਂ ਡਾਇਰੈਕਟ ਸ਼ੋਅ ਲਾ ਰਹੇ ਹਾਂ ਕਿਸੇ ਹੋਰ ਦਾ, ਹੈ ਨਾ। ਤੇ ਇਹ ਵੀ ਆਪਾਂ ਡਾਇਰੈਕਟ ਸ਼ੋਅ ਹੀ ਲਾਇਆ ਸੀਗਾ ਜਿਵੇਂ, ਹੈ ਨਾ। ਤੇ ਉਸ ਬੰਦੇ ਨੂੰ ਲੱਗਿਆ ਕਿ ਮੇਰੀਆਂ ਪਾਰਟੀਆਂ ਪੱਟੀਆਂ ਜਾ ਰਹੀਆਂ। ਇੱਕ ਦੂਜੇ ਦੇ ਔਰਗਨਾਈਜ਼ਰਾਂ ਨੂੰ ਪਤਾ ਹੁੰਦਾ ਕਿਹੜੀ ਪਾਰਟੀ ਹੈ ਕਿਹੜੀ ਨਹੀਂ, ਠੀਕ ਆ। ਬਾਕੀ ਜੇ ਕਿਸੇ ਨੂੰ ਨਹੀਂ ਵੀ ਪਤਾ ਹੋਊਗਾ ਕੌਣ ਸੀ ਕੌਣ ਸੀ, ਜਿਹੜੇ ਬੰਦੇ ਦਾ ਸ਼ੋਅ ਸੀ ਬੈਣੀਪਾਲ ਦਾ, ਉਹਨੇ ਸ਼ੋਅ ਬੁੱਕ ਕੀਤਾ ਵਾ, ਉਹਨੇ ਕਿਸੇ ਬੰਦੇ ਦੇ ਥਰੂ ਬੁੱਕ ਕੀਤਾ ਹੋਊਗਾ, ਮੈਂ ਸ਼ੋਅ ਬੁੱਕ ਕਰਨਾ, ਤੁਸੀਂ ਮੈਨੂੰ ਕਾਲ ਕਰੋਗੇ, ਸਿਮਰ ਜੀ ਆਪਾਂ ਪ੍ਰੋਗਰਾਮ ਬੁੱਕ ਕਰਨਾ, ਮੈਂ ਤੁਹਾਨੂੰ ਜਾਣਦੀ ਹੋਊਂਗੀ, ਠੀਕ ਹੈ ਨਾ? ਤੇ ਜੇ ਮੈਂ ਤੁਹਾਨੂੰ ਨਹੀਂ ਵੀ ਜਾਣਦੀ ਹੋਊਂਗੀ, ਮੈਂ ਫਿਰ ਵੀ ਤੁਹਾਨੂੰ ਫੋਨ ਲਾ ਕੇ ਪੁੱਛੂੰਗੀ ਕਿ ਭਈ ਜਿਹੜੇ ਤੁਸੀਂ ਉਹ ਹਰਕਤ ਨਹੀਂ ਕੀਤੀ ਹੋਊਗੀ, ਮੈਂ ਅਗਲੇ ਨੂੰ ਪੁੱਛੂੰਗੀ, ਭਈ ਤੁਹਾਡੇ ਵਿਆਹ ਤੇ ਕਿਹੜੇ ਕਿਹੜੇ ਬੰਦੇ ਆਏ ਸੀਗੇ, ਹਨਾ? ਇਹ ਇਹਨਾਂ ਨੇ ਮੈਨੂੰ ਲੱਗਦਾ ਆ, I am not sure, ਕਿ ਇਹ ਇਹਨਾਂ ਨੂੰ ਪੈਸੇ ਦਿੱਤੇ ਗਏ ਆ ਆਰਗੇਨਾਈਜ਼ਰਾਂ ਨੂੰ, ਤਾਂ ਇਹ ਕਰਕੇ ਅਣਪਛਾਨੀ ਉਹਨਾਂ ਦੀ ਕਰਦੇ ਪਏ ਆ। ਇਹ ਜਾਣ ਬੁੱਝ ਕੇ ਪਛਾਣ ਉਹਨਾਂ ਦੀ ਕਰਨ ਤੋਂ ਮੁੱਕਰ ਰਹੇ ਨੇ। ਮੈਂ ਕਹਿੰਦੀ ਆ ਉਹ ਬੰਦੇ ਮੇਰੇ ਸਾਹਮਣੇ ਲਿਆਏ ਜਾਣ, ਮੈਂ ਉਹਨਾਂ ਦੀ ਆਪੇ ਪਛਾਣ ਕਰ ਲਾਂਗੀ।
ਪੈਸੇ ਕਿਹਨਾਂ ਵੱਲੋਂ ਤੇ ਕਿਹਨੂੰ ਦਿੱਤੇ ਗਏ ਨੇ?
ਦੇਖੋ, ਮੈਂ ਇਸ ਗੱਲ ਨੂੰ ਸ਼ਿਓਰਲੀ ਨਹੀਂ ਕਹਿ ਰਹੀ। ਜਿਹੜੇ ਇਹ ਮੇਰੇ ਖਿਲਾਫ ਹੋਏ ਕਿਉਂ? ਇਹਨਾਂ ਨੂੰ ਕੀ ਲਾਲਚ ਹੈ ਮੇਰੇ ਖਿਲਾਫ ਹੋਣ ਦਾ?
ਉਹ ਕਹਿੰਦੇ ਵੀ ਸਾਡਾ ਕੰਮ ਦਾ ਬਹੁਤ ਨੁਕਸਾਨ ਹੋਊਗਾ, ਸਾਡੇ ਘਰ ਚੱਲਦੇ ਨੇ, ਸਾਡੀਆਂ ਪਾਰਟੀਆਂ ਖਰਾਬ ਹੋ ਗਈਆਂ, ਲੋਕਾਂ ਦੇ ਵਿੱਚ ਗਲਤ ਮੈਸੇਜ ਆਉਂਦਾ, ਕੱਲ੍ਹ ਨੂੰ ਸਾਨੂੰ ਕੋਈ ਵਿਆਹ ਸ਼ਾਦੀ ਤੇ ਬੁਲਾਊਗਾ ਹੀ ਨਹੀਂ।
ਕਿਸੇ ਕਿਉਂ? ਜਿਨ੍ਹਾਂ ਨੇ ਜਦੋਂ ਗੋਲੀ ਵੱਜੀ ਸੀ ਉਸ ਤੋਂ ਬਾਅਦ ਕਿਹੜੇ ਵਿਆਹ ਨਹੀਂ ਹੋਏ? ਜਦੋਂ ਗੋਲੀ ਦਾ ਕਾਂਡ ਹੋਇਆ ਸੀ ਉਸ ਤੋਂ ਬਾਅਦ ਵਿਆਹ ਨਹੀਂ ਸੀ ਹੋਏ? ਜਿਨ੍ਹਾਂ ਨੇ ਕਰਨਾ, ਜਿਨ੍ਹਾਂ ਨੇ ਕੰਮ ਕਰਨਾ ਆ, ਉਹਨਾਂ ਨੇ ਤੇ ਕਰਨਾ ਹੀ ਕਰਨਾ ਆ। ਜਦੋਂ ਉਹਦੀ ਅੱਛਾ, ਜੇ ਇੰਨੀ ਤੁਹਾਡੇ 'ਚ ਅਣਖ ਸੀਗੀ, ਜਦੋਂ ਗੋਲੀ ਵੱਜ ਗਈ ਸੀ ਉਦੋਂ ਹੀ ਬੇਸ਼ਰਮੋ ਕੰਮ ਡਾਂਸਰਾਂ ਦਾ ਬੰਦ ਕਰ ਦਿੰਦੇ। ਜੇ ਤੁਸੀਂ ਬੰਦ ਕਰਾਉਣ ਤੇ ਆਏ ਹੋ ਤਾਂ ਫਿਰ ਮੈਂ ਬੰਦ ਕਰਾਉਣ ਦੇ ਵਿੱਚ ਵੀ ਖੜੀ ਹੋ ਜਾਊਂਗੀ, ਠੀਕ ਹੈ ਨਾ? ਇਹ ਗੱਲ ਨਾ ਕਰੋ। ਗੱਲ ਮੈਂ ਬੰਦ ਕਰਾਉਣ ਦੀ ਕੋਈ ਵੈਸੇ ਤਾਂ ਕੀਤੀ ਨਹੀਂ, ਪਰ ਜੇ ਉਸ ਕੁੜੀ ਦੇ ਜੇ ਤੁਹਾਡੇ 'ਚ ਇੰਨੀ ਗੱਲ ਹੁੰਦੀ ਬੰਦ ਹੋਣ ਦੀ, ਹਲੇ ਤਾਂ ਮੇਰੇ ਗਲਾਸ ਹੀ ਵੱਜਾ ਸੀ, ਜੇ ਮੇਰੇ ਗੋਲੀ ਵੱਜ ਜਾਂਦੀ ਕੰਮ ਤੁਹਾਡਾ ਫਿਰ ਵੀ ਚੱਲਣਾ ਸੀ ਬਠਿੰਡੇ ਵਾਲੀ ਕੁੜੀ ਵਾਂਗੂ।
ਬਿਲਕੁਲ।
ਇਹ ਜਾਣ ਬੁੱਝ ਕੇ ਤੁਹਾਡਾ ਮੂੰਹ ਦੱਬਿਆ ਕਿਸੇ ਨੇ ਤੇ ਤੁਹਾਡੀਆਂ ਅੱਖਾਂ ਬੰਨ੍ਹਤੀਆਂ ਕਿਸੇ ਨੇ, ਜਿਹਦੀ ਵਜ੍ਹਾ ਨਾਲ ਤੁਸੀਂ ਆਫਰੇ ਫਿਰਦੇ ਹੋ ਤੇ ਤੁਸੀਂ ਬੋਲਦੇ ਨਹੀਂ ਪਏ ਕੁਛ ਕਿ ਉਹ ਬੰਦੇ ਕੌਣ ਸੀਗੇ। ਇੱਦਾਂ ਕੌਣ ਹੋ ਸਕਦਾ ਵਾ ਕਿ ਤੁਸੀਂ ਬੰਦੇ ਪਛਾਣਨ ਤੋਂ ਮਨਾ ਕਰ ਰਹੇ ਹੋ? ਕਿਉਂ ਕਰ ਰਹੇ ਹੋ? ਮੇਰੇ ਸਾਹਮਣੇ ਮੈਨੂੰ ਕਿਹਾ ਹੈ ਕਿ ਤੁਹਾਡੇ ਘਰੇ ਸੰਮਨ ਭੇਜੇ ਜਾਣਗੇ, ਬਾਕੀ ਕੋਰਟ ਕਚਹਿਰੀ ਦਾ ਮਾਮਲਾ ਹੋਏਗਾ ਤੇ ਬਾਕੀ ਮੇਰਾ ਡਾਇਰੈਕਟ ਉਹਨਾਂ ਦੇ ਨਾਲ ਆ। ਮੈਂ ਉਸ ਬੰਦੇ ਨੂੰ ਹੋ ਸਕਦਾ ਮਾਫ ਵੀ ਕਰ ਦੇਵਾਂ, ਇਹ ਐਵੇਂ ਵਿੱਚ ਬੋਲੀ ਜਾਂਦੇ, ਹੋ ਸਕਦਾ ਮੈਂ ਉਹ ਬੰਦੇ ਨੂੰ ਮਾਫ ਕਰਦਾ, ਹਨਾ? ਮੈਂ ਮੇਰੀ ਸੈਲਫ ਰਿਸਪੈਕਟ ਘਟੀ ਜਿਹਦੇ ਕਰਕੇ, ਹਨਾ, ਤੇ ਮੈਨੂੰ ਹੋ ਸਕਦਾ ਉਸ ਬੰਦੇ ਨੂੰ ਮੈਂ ਕਹਾਂ ਕਿ ਚੱਲ ਠੀਕ ਆ, ਕੋਈ ਗੱਲ ਨਹੀਂ, ਤੈਨੂੰ ਮੈਂ ਮਾਫ ਕਰਦਾ। ਇਹਦਾ ਮਤਲਬ ਇਹ ਨਹੀਂ ਕਿ ਮੈਂ ਰਿਸ਼ਵਤ ਲੈ ਕੇ ਮਾਫ ਕਰੂੰਗੀ। ਮੈਂ ਬਕਾਇਦਾ ਆਪਣੇ ਮੀਡੀਆ ਦੇ ਸਾਹਮਣੇ
ਅੱਛਾ, ਜੋ ਆਪਣੀ ਗਲਤੀ ਮੰਨਦਾ ਵਾ ਤਾਂ ਤੁਸੀਂ ਮਾਫ ਕਰਨ ਨੂੰ ਤਿਆਰ ਹੋ?
ਮੈਂ ਰਿਸ਼ਵਤ ਲੈ ਕੇ ਮਾਫੀ ਵਾਲਾ ਚੀਜ਼ ਨਹੀਂ ਕਰੂੰਗੀ ਕਿ ਕੱਲ੍ਹ ਨੂੰ ਲੋਕ ਕਹਿਣ ਕਿ ਰਿਸ਼ਵਤ ਲੈ ਕੇ ਸਿਮਰ ਨੇ ਮਾਮਲਾ ਵਾਪਸ ਲੈ ਲਿਆ। ਮੈਂ ਬਕਾਇਦਾ ਮੀਡੀਆ ਸੱਦੂੰਗੀ ਤੇ ਮੀਡੀਆ ਸਾਰਾ ਜਿਨ੍ਹਾਂ ਨੇ ਮੇਰੀਆਂ, ਧੰਨਵਾਦ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ, ਮੀਡੀਆ ਸੱਦ ਕੇ ਉਹਨੂੰ ਉਸ ਤੋਂ ਕਨਫੈਸ਼ਨ ਲਵਾਂਗੀ ਕਿ ਕੀ ਗੱਲ ਹੋਈ ਸੀ। ਚਲੋ ਤੁਹਾਡੇ ਕੋਲ ਜੇ ਗਲਤੀ ਹੋ ਗਈ ਹੈ ਤਾਂ ਕੋਈ ਗੱਲ ਨਹੀਂ, ਪੈਸੇ ਵੈਸੇ ਦਾ ਕੋਈ ਐਡਾ ਰਿਸ਼ਵਤ ਵਾਲਾ ਕੰਮ ਲੈ ਕੇ ਕਿ ਕੱਲ੍ਹ ਨੂੰ ਇਹ ਮੁੱਦਾ ਉਠਾਇਆ ਜਾਂ ਦੇਖਿਆ ਹੁਣ ਕੇਸ ਬੰਦ ਹੋ ਗਿਆ, ਉਹ ਨਹੀਂ ਆ।
ਵੀ ਕਿਤੇ ਪੈਸੇ ਲੈ ਕੇ ਨਾ ਕਰ ਲਿਆ ਹੋਵੇ।
ਹੋ ਸਕਦਾ ਮੈਂ ਉਸ ਮੁੰਡੇ ਨੂੰ ਮੈਂ ਮਾਫ ਕਰ ਦੇਵਾਂ, ਹਨਾ, ਤੇ ਪਰ ਜੇ ਉਹ ਆਕੜ ਹੱਲੇ ਵੀ ਰੱਖੂਗਾ ਤੇ ਫਿਰ ਮਾਮਲਾ ਜਾਊਗਾ ਅੱਗੇ ਤੱਕ, ਕਿਉਂਕਿ ਸੈਲਫ ਰਿਸਪੈਕਟ ਮੈਨੂੰ ਮੇਰੀ ਵਾਪਸ ਚਾਹੀਦੀ ਹੈ, ਮਾਨਹਾਨੀ ਜਿਹਨੂੰ ਕਹਿੰਦੇ ਆ।
ਅੱਛਾ, ਅੱਜ ਜਦੋਂ ਤੁਹਾਡੇ ਪ੍ਰੋਫੈਸ਼ਨਲ ਦੇ ਲੋਕ ਜਾ ਕੇ ਥਾਣੇ ਉੱਥੇ ਪਹੁੰਚਦੇ ਨੇ, ਉਹ ਕਹਿੰਦੇ ਵੀ ਅਸੀਂ ਸਿਮਰ ਨੂੰ ਵੀ ਕਾਲ ਕੀਤੀ ਕਈ ਵਾਰੀ, ਵੀ ਸਿਮਰ ਨਾਲ ਵੀ ਅਸੀਂ ਗੱਲ, ਸਿਮਰ ਦਾ ਪੱਖ ਵੀ ਜਾਣਨਾ ਚਾਹਿਆ, ਕਾਫੀ ਹੱਦ ਤੱਕ ਤੁਹਾਨੂੰ ਪਤਾ ਸੀ, ਪਰ ਫਿਰ ਵੀ ਅਸੀਂ ਇੱਕ ਵਾਰ ਉਹਨਾਂ ਨਾਲ ਗੱਲਬਾਤ ਤੁਹਾਡੇ ਤੱਕ ਅਪਰੋਚ ਕੀਤੀ, ਤੁਹਾਡੇ ਨਾਲ ਪੁੱਛਿਆ ਵੀ ਕੀ ਕੀ ਮਾਮਲਾ ਸੀਗਾ ਸਾਰਾ, ਕੀ ਹੋਇਆ?
ਮੈਨੂੰ ਕੁਛ ਕੁ ਕਾਲ ਆਏ ਸੀਗੇ ਤੇ ਉਸ ਤੋਂ ਹਾਲੇ ਮੈਂ ਤੁਹਾਨੂੰ ਕਿਹਾ ਤੇ ਨਹੀਂ, ਮੈਂ ਹਾਲੇ ਘਰੇ ਪਹੁੰਚੀ ਹਾਂ ਤੇ ਮੈਨੂੰ ਵੀਡੀਓ ਆ ਗਈ ਤੇ ਮੈਂ ਸੋਸ਼ਲ ਮੀਡੀਆ ਤੇ ਪਾਤੀ ਤੇ ਉਸ ਤੋਂ ਬਾਅਦ ਫੋਨ ਤੇ ਫੋਨ, ਪਤਾ ਨਹੀਂ ਲੱਗਣ ਦਿਆ ਮੈਨੂੰ ਕਿਹਦਾ ਫੋਨ ਆਉਣ ਦਿਆ। ਥੋੜ੍ਹੀ ਦੇਰ ਮੈਂ ਫੋਨ ਸਾਈਡ ਤੇ ਰੱਖਤਾ ਆਪਦਾ, ਹੈ ਨਾ, ਤੇ ਫਿਰ ਮੈਂ ਸੋਚਿਆ ਕਿ ਮੈਂ ਨਹੀਂ, ਚੱਲ ਪਈ ਤਾਂ ਆਪਾਂ ਥਾਣੇ ਚੱਲਦੇ ਹਾਂ। ਇਹ ਮਾਮਲਾ ਇਹਨਾਂ ਨੇ ਮੈਨੂੰ ਜਾਣਬੁੱਝ ਕੇ ਮੇਰੀਆਂ ਲੱਤਾਂ ਖਿੱਚਣ ਲਈ, ਜੇ ਤੁਸੀਂ ਆਪ ਸੋਚੋ, ਜਿਹੜੇ ਥਾਣੇ 'ਚ ਹੁਣ ਖੜੇ ਹੋ ਗਏ ਨੇ ਮੇਰੇ ਖਿਲਾਫ, ਉਹਨਾਂ ਨੇ ਵੀਡੀਓ ਕਿਉਂ ਬਣਾਈ ਹੋਊਗੀ? ਜੋ ਉਹ
ਸਿਮਰ, ਲੱਗਦਾ ਹੈ ਕਿ ਸਿਮਰ ਦੀ ਛਵੀ ਖਰਾਬ ਕਰਨ ਦੇ ਚੱਕਰ ਪਹਿਲਾਂ ਹੀ ਪਲੈਨਿੰਗ ਸੀ ਵੀਡੀਓ ਬਣਾਉਣ ਦੀ ਜਾਂ ਕੁਝ ਕਰਨ ਦੀ?
ਹੋ ਸਕਦਾ ਆ, ਹੋ ਸਕਦਾ ਆ, ਕਿਉਂਕਿ ਕਈ ਲੋਕਾਂ ਨੂੰ ਬਹੁਤ ਮਿਰਚਾਂ ਨੇ, ਕਈਆਂ ਦੇਖੋ, ਸਾਰੇ ਆਰਟਿਸਟਾਂ ਨੂੰ ਮੈਂ ਨਹੀਂ ਕਹਿ ਰਹੀ ਹੈਗੀ, ਹੈ ਨਾ। ਪਤਾ ਕੀ, ਇੱਕ ਜਦੋਂ ਆਪਾਂ ਗੱਲ ਕਰ ਦਿੰਦੇ ਹਾਂ ਨਾ ਤੇ ਕੋਈ ਨਾ ਕੋਈ ਆਪਣੇ ਉੱਤੇ ਲੈ ਜਾਂਦਾ ਆ। ਜੇ ਤੁਸੀਂ ਸਹੀ ਹੋ, ਤੁਸੀਂ ਆਪਦੇ ਉੱਪਰ ਗੱਲ ਨਾ ਲੈ ਕੇ ਜਾਇਆ ਕਰੋ। ਜਿਹਦੇ ਬਾਰੇ ਗੱਲ ਹੋ ਰਹੀ ਹੁੰਦੀ, ਉਹਨੂੰ ਪਤਾ ਹੁੰਦਾ ਆ। ਜਦੋਂ ਆਪਾਂ ਇੱਕ WhatsApp status ਪਾਉਂਦੇ ਆ, ਉਹ ਸਾਰਿਆਂ ਲਈ ਥੋੜ੍ਹੀ ਹੁੰਦਾ ਆ, ਉਹ ਕਿਸੇ ਲਈ ਹੁੰਦਾ ਆ ਤੇ ਉਹ ਕਿਸੇ ਨੂੰ ਮਿਰਚ।
ਕਿਸੇ ਲਈ ਹੁੰਦਾ,
ਹੁਣ ਆਪਾਂ ਕਈ ਵਾਰ ਆਪਾਂ ਨਾ ਅਗਲੇ ਦੀ ਹਾਂ, ਉਹ ਸਮਝ ਜਾਂਦੇ ਨੇ।
ਉਹ ਲੋਕ ਪਰ ਸਮਝ ਵੀ ਜਾਂਦੇ ਨੇ।
ਆਪਾਂ ਉਸ ਬੰਦੇ ਨੂੰ ਨਾ ਉਹਦਾ ਨਾਮ ਨਹੀਂ ਲੈਣਾ ਚਾਹੁੰਦੇ ਹੁੰਦੇ ਤੇ ਆਪਾਂ ਉਹਨੂੰ ਕੁਛ ਨਾ ਕੁਛ ਗੱਲ ਸਮਝਾਉਣੀ ਹੁੰਦੀ ਤੇ ਆਪਾਂ ਸਟੇਟਸ ਦੇ ਰਾਹੀਂ ਸਮਝਾ ਦਿੰਦੇ, ਲੇਕਿਨ ਉਹ ਫਿਰ ਮਜਬੂਰ ਕਰ ਦਿੰਦੇ ਨੇ ਕਿ ਸਿੱਧਾ ਉਹਨੂੰ ਹੀ ਭੇਜੋ। ਤੇ ਹੁਣ ਇਹਨਾਂ ਨੇ ਮੈਨੂੰ ਇੱਥੋਂ ਤੱਕ ਮਜਬੂਰ ਕਰਤਾ ਸੀਗਾ ਕਿ ਜਦੋਂ ਮੈਂ ਪੜ੍ਹਿਆ, ਦੇਖਿਆ ਨਾ ਕਿ ਇਹ ਬੈਨਰ ਸਾਡੇ ਬੈਨਰ ਦੀ ਵੀਡੀਓ ਨਹੀਂ ਹੈਗੀ, ਇਹ ਕਿਸੇ ਹੋਰ ਬੈਨਰ ਦੀ ਵੀਡੀਓ, ਤੇ ਫਿਰ ਮੈਨੂੰ ਲੱਗਿਆ ਕਿ ਯਾਰ, 3 ਸਾਲ ਮੈਂ ਤੁਹਾਡੇ ਪਿੱਛੇ ਕੰਮ ਕੀਤਾ, ਮੈਂ ਪਾਗਲ ਸੀ? ਹੈਂ, ਮੈਨੂੰ ਤਾਂ ਓਨੀ ਕੁ ਪੇਮੈਂਟ ਮਿਲਦੀ ਸੀ। ਹੈਂ, ਤੁਸੀਂ ਕਦੀ ਮੈਨੂੰ ਸ਼੍ਰੀ, ਅੱਛਾ, ਇੱਕ ਹੋਰ ਕਿੱਸਾ ਸੁਣਾਉਂਦੀ ਹਾਂ ਫਰੈਂਡ ਡੀਜੇ ਨਕੋਦਰ ਨੂੰ ਹੁਣ ਮੈਂ, ਕਿ ਜਿੱਦਣ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਸ਼੍ਰੀ ਉੱਥੇ ਗੰਗਾ ਨਗਰ ਤੋਂ ਮੈਂ ਵਾਪਸ ਆ ਰਹੀ ਸੀ, ਐਕਸੀਡੈਂਟ ਹੋ ਗਿਆ ਸੀ, ਸਾਰਿਆਂ ਦੇ ਰਾਤ ਨੂੰ ਫੋਨ ਆਫ ਸੀਗੇ। ਇਹਨਾਂ ਦੇ ਬੰਦਿਆਂ ਦੇ ਅੱਗੇ ਗੱਡੀ ਜਾ ਰਹੀ ਸੀਗੀ ਤੇ ਸਾਡੀ ਪਿੱਛੇ ਜਾ ਰਹੀ ਸੀ। ਇਹਨਾਂ ਦੇ ਬੰਦੇ ਜ਼ਰੂਰ ਨਾਲ ਸੀਗੇ, ਪਰ ਇਹਨਾਂ ਨੇ ਇਹ ਦੂਜੇ ਬੰਦੇ ਨੇ ਕੀ ਕਿਹਾ, ਸੜਕ ਹੈ, ਜਿੱਦਾਂ ਮੈਂ ਵੀ ਕਹਿ ਦਿੰਦੀ ਹਾਂ ਕਿ ਚਲੋ ਜਿਹਨੇ ਮਰਨਾ ਹੁੰਦਾ ਉਹ ਤਾਂ ਮਰ ਹੀ ਜਾਂਦਾ, ਤੇ ਚਲੋ ਉਹ ਗੱਲ ਸਹੀ ਵੀ ਹੈ, ਹਨਾ, ਜੇ ਮੈਂ ਮਰਨਾ ਹੁੰਦਾ ਤੇ ਉਦਣ ਵੀ ਮਰ ਜਾਣਾ ਸੀ। ਪਰ ਚਲੋ ਸਾਡੇ ਚੋਟ ਵਗੈਰਾ ਨਹੀਂ ਆਈ, ਤੇ ਕੀ ਉਦਣ ਇਹਨਾਂ ਨੇ ਸਾਡਾ ਖਰਚਾ ਦਰਚਾ ਭਰਿਆ ਸੀ? ਆਪ ਤਾਂ ਇਹਨਾਂ ਨੇ ਦੇ ਤਰੇ ਦੀ ਇਨਾਮ ਦੇ ਪੈਸੇ ਕਮਾ ਲਏ ਸਾਡੇ ਉੱਪਰੋਂ। ਸਾਡਾ ਕੋਈ ਕਿਸੇ ਨੇ ਕਿਹਾ ਕਿ ਗੱਡੀ ਬਣਵਾ ਦਿੰਦੇ ਹਾਂ ਤੁਹਾਡੀ ਜੀ? ਇਹ ਕਹਿੰਦੇ ਨਾ ਪੂਰੀ ਸਿਕਿਉਰਿਟੀ ਹੁੰਦੀ ਆ, ਪੂਰਾ ਕੁਛ ਹੁੰਦਾ ਆ, ਤੇ ਥੋੜ੍ਹੀਆਂ ਜਿਹੀ ਜ਼ਿੰਮੇਵਾਰੀਆਂ ਵੀ ਲਿਆ ਕਰੋ। ਪਹਿਲਾਂ ਕਿੱਦਾਂ, ਪਹਿਲਾਂ ਜਦੋਂ ਕੰਮ ਕੁੜੀਆਂ ਕਰਦੀਆਂ ਹੁੰਦੀਆਂ ਸੀ, ਪਹਿਲਾਂ ਪੀਜੀ ਸਿਸਟਮ ਹੁੰਦਾ ਸੀ, ਕੁੜੀਆਂ ਨੂੰ ਬਕਾਇਦਾ ਰਾਸ਼ਨ ਦਿੱਤਾ ਜਾਂਦਾ ਸੀ, ਕੁੜੀਆਂ ਨੂੰ ਬਕਾਇਦਾ ਸੇਫਟੀ ਦਿੱਤੀ ਜਾਂਦੀ ਸੀ, ਘਰ ਦੀ ਰੈਂਟ ਵਗੈਰਾ ਸਾਰੇ ਔਰਗਨਾਈਜ਼ਰ ਦਿੰਦੇ ਹੁੰਦੇ ਸੀ ਜਿਹੜੀਆਂ ਕੁੜੀਆਂ ਰੱਖਦੇ ਸੀ। ਕੁੜੀਆਂ ਨਾ ਐਕਚੁਅਲੀ ਸਭ ਤੋਂ ਪਾਗਲ ਕੁੜੀਆਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਸਿਰ 'ਤੇ ਚੜ੍ਹਾ ਲਿਆ ਤੇ ਹੁਣ ਇਹ ਸਿਰ 'ਤੇ ਚੜ੍ਹ ਕੇ ਜਿਹੜਾ ਨੱਚਣ ਦੇ ਨੇ। ਉਹ ਇਹ ਕੰਮ, ਇਹ ਗੱਲ ਆ ਕਿ ਕੁੜੀਆਂ ਨੇ ਕੀ ਕੀਤਾ ਵਾ, ਹੁਣ ਜਿਹੜੀਆਂ ਪਾਰਟੀ ਸਾਹਮਣੇ ਵਾਲੀ ਹੈ ਨਾ, ਉਹ ਕੁੜੀਆਂ ਡਾਇਰੈਕਟ ਉਹਨਾਂ ਦੇ ਸ਼ੋਅ ਲਾਉਣ ਲੱਗ ਗਈਆਂ ਤੇ ਇਹਨਾਂ ਨੂੰ ਹੋ ਗਿਆ ਯਾਰ ਸਾਡੀ ਕਮਿਸ਼ਨ, ਅਸੀਂ ਤਾਂ ਇਹਨਾਂ ਦੇ ਸਿਰ ਤੋਂ ਕਮਾਉਣਾ ਸੀ। ਤੇ ਫਿਰ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਇੱਕ
ਤਾਂ ਕਿ ਲੱਗਦਾ ਕੁੜੀਆਂ ਦੇ ਸਿਰ ਤੋਂ ਹੀ ਕਮਾ ਕੇ ਤੇ ਕੁੜੀਆਂ ਦੇ ਨਾਲ ਹੀ ਨਹੀਂ ਖੜਦੇ।
ਬਿਲਕੁਲ ਯਾਰ, ਬਿਲਕੁਲ। ਤੁਸੀਂ ਹੁਣ ਦੇਖਿਆ ਨਹੀਂ ਆ ਤਮਾਸ਼ਾ?
ਇਸ ਬੰਦੇ ਨੇ 4 ਸਾਲ ਫਰੈਂਡ ਜੀ ਨਕੋਦਰ ਨੇ ਕਿੰਨੇ ਪੈਸੇ ਕਮਾਏ ਹੋਣਗੇ। ਮੈਂ ਇਹ ਨਹੀਂ ਕਹਿੰਦੀ ਮੇਰੇ ਤੋਂ ਹੋਰ ਵੀ ਮਨਪ੍ਰੀਤ ਦੀਦੀ ਸੀਗੀ ਲੱਕ 20 ਵਾਲੀ, ਉਹਨਾਂ ਦੀ ਫੇਮਸ ਹੋਈ ਸੀਗੀ ਮਨਪ੍ਰੀਤ ਦੀਦੀ ਦੀ। ਉਸ ਤੋਂ ਬਾਅਦ ਕੁਝ ਵੀਡੀਓਜ਼ ਮੇਰੀਆਂ ਵਾਇਰਲ ਹੋਈਆਂ, ਹਨਾ, ਤੇ ਇਹਨਾਂ ਨੇ ਕਮਾਇਆ ਬਹੁਤ ਕੁਛ, ਹਨਾ। ਇਹ ਆਪਣੇ ਮੂੰਹੋਂ ਵੀ ਮੰਨਦੇ ਨੇ ਇਹ ਚੀਜ਼ਾਂ, ਹਨਾ, ਤੇ ਆਡੀਅੰਸ ਵੀ ਇਹ ਚੀਜ਼ ਕਹਿੰਦੀ ਹੈ ਇਹ ਚੀਜ਼ ਨੂੰ। ਤੇ ਪਰ ਤੁਸੀਂ ਇਦਾਂ ਨਾ ਕਰੋ ਕਿ ਕਿਸੇ ਦਾ ਖਾ ਕੇ, ਜਿਵੇਂ ਤੁਸੀਂ ਕਹਿ ਦਿੰਦੇ ਹੋ ਨਾ, ਨਮਕ ਹਰਾਮ ਕਰਦੇ ਪਏ ਹੋ, ਉਹ ਗੱਲ ਆ। ਕਿਉਂਕਿ ਤੁਸੀਂ ਕਹਿੰਦੇ ਹੋ ਕਿ ਬਈ ਕੀ ਕੀ ਮੈਂ ਤੁਹਾਨੂੰ ਇਹਨਾਂ ਬਾਰੇ ਦੱਸਾਂ।
ਸਿਮਰ, ਪਰਿਵਾਰ 'ਚ ਕੌਣ ਕੌਣ ਹੈ? ਹੁਣ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਗੱਲਬਾਤ ਹੋ ਰਹੀ ਹੈ?
ਪਰਿਵਾਰ ਮੇਰਾ ਕਹਿ ਰਿਹਾ ਤੁਸੀਂ ਵਧੀਆ ਕੀਤਾ। ਜੇ ਤੁਹਾਨੂੰ ਮੇਰੀਆਂ ਭੂਆ ਹੋਣਾਂ ਨੂੰ ਪੁੱਛ ਲਓ, ਜਦੋਂ ਭੂਆ ਹੋਣੀ ਮੇਰੀਆਂ ਜਵਾਨ ਹੁੰਦੀਆਂ ਸੀ ਤਾਂ ਕਿਸੇ ਬੰਦੇ ਦੀ ਜ਼ਰੂਰਤ ਨਹੀਂ ਹੁੰਦੀ ਸੀ ਬੋਲਣ ਦੀ, ਹਨਾ। ਮੇਰੀਆਂ ਭੂਆ ਹੋਣਾਂ ਨੂੰ ਇਹ ਗੱਲ ਪੁੱਛ ਕੇ ਦੇਖਿਓ ਕਿ ਜਦੋਂ ਇਹ ਆਪ ਟਰੈਕਟਰ ਵਾਹੁੰਦੀਆਂ ਰਹੀਆਂ ਨੇ ਆਪਦੀਆਂ ਜ਼ਮੀਨਾਂ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ, ਆਪਦੀਆਂ ਜ਼ਮੀਨਾਂ ਦੇ ਵਿੱਚ ਇਹ ਟਰੈਕਟਰ ਵਾਹੁੰਦੀਆਂ ਰਹੀਆਂ ਨੇ, ਇਹ ਚੀਜ਼ਾਂ ਕਰਦੀਆਂ ਰਹੀਆਂ ਨੇ, ਤੇ ਇਹਨਾਂ ਨੇ ਕਦੀ, ਮੇਰੀਆਂ ਭੂਆ ਹੋਣਾਂ ਨੇ ਕਦੀ ਬੰਦੇ ਨੂੰ ਬੋਲਣ ਦਿੱਤਾ? ਤੇ ਤੁਹਾਨੂੰ ਪਤਾ ਖੂਨ ਤਾਂ ਫਿਰ ਖੂਨ ਹੀ ਹੁੰਦਾ। ਸਾਡੇ ਘਰ ਦੇ ਤਾਂ ਇਹ ਕਹਿ ਰਹੇ ਨੇ ਕਿ ਬਿਲਕੁਲ ਸਹੀ ਕੀਤਾ ਵਾ, ਬਿਲਕੁਲ ਠੀਕ ਕੀਤਾ ਵਾ। ਬਾਕੀ ਜੇ ਉਹਨੇ ਗਲਤੀ ਕੀਤੀ ਆ, ਉਹ ਸਾਹਮਣੇ ਆ ਕੇ ਮੀਡੀਆ ਦੇ ਮਾਫੀ ਮੰਗ ਲੇ। ਜੇ ਉਹ ਸੋਚੇਗਾ ਕਿ ਮੈਨੂੰ ਖਰੀਦ ਲੇਗਾ ਪੈਸਿਆਂ ਨਾਲ ਤੇ ਮੈਂ ਆਪਣਾ ਕੇਸ ਵਾਪਸ ਲੈ ਲਾਂਗੀ, ਇਹ ਨਹੀਂ ਹੋ ਸਕਦਾ।
ਪਰਿਵਾਰ 'ਚ ਸਿਮਰ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ ਡੈਡੀ ਨੇ ਤੇ ਦੋ ਬ੍ਰਦਰ ਨੇ, ਇੱਕ ਤਿੰਨ, ਮਤਲਬ ਤੁਹਾਨੂੰ ਸਟੈਪ ਮਦਰ ਸਿਸਟਰ ਦਾ ਸਿਸਟਮ ਦੱਸਿਆ ਨਾ ਮੈਂ ਕਿ ਉਹਨਾਂ ਦੀ ਫੈਮਿਲੀ ਇੱਕ ਅਲੱਗ ਹੈ, ਪਰ ਉਹਨਾਂ ਦੇ ਨਾਲ ਸਾਡਾ ਪਿਆਰ ਬਹੁਤ ਹੈਗਾ ਆ। ਅਸੀਂ ਕਦੀ ਇਹ ਨਹੀਂ ਸਮਝਿਆ, ਬਟ ਇੱਕ ਸੱਚਾਈ ਹੁੰਦੀ ਹੈ ਲਾਈਫ ਦੀ, ਉਹ
ਉਹ ਕਿਉਂ ਅੱਡ ਹੋ ਗਏ ਤੁਹਾਡੇ ਤੋਂ? ਤੁਸੀਂ ਕਿਵੇਂ ਅੱਡ ਹੋ ਗਏ?
ਕਿਉਂਕਿ ਮੇਰੇ ਮੰਮਾ ਦੀ ਡੈਥ ਹੋ ਗਈ ਸੀ ਤੇ ਫਿਰ ਮੇਰੇ ਪਾਪਾ ਦੀ ਛੋਟੀ ਉਮਰ ਸੀ, ਫਿਰ ਮੇਰੀਆਂ ਭੂਆ ਨੇ ਮੇਰੇ ਪਾਪਾ ਦਾ ਵਿਆਹ ਕਰਤਾ ਸੀਗਾ ਦੂਸਰਾ। ਤੇ ਪਰ ਨੋ ਡਾਊਟ ਉਹ ਜਿਹੜੀ ਦੂਜੀ ਮੰਮੀ ਉਹ ਵੀ ਬਹੁਤ ਚੰਗੀ ਹੈ, ਸਾਡੇ ਨਾਲ ਬਹੁਤ ਪਿਆਰ ਕਰਦੀ ਆ, ਤੇ ਐਵੇਂ ਕਿਉਂ ਕਿਸੇ ਨੂੰ ਕਹੇ ਨਾ। ਬਾਕੀ ਪਰਵਰਿਸ਼ ਕਰਨ ਵਾਲੀ ਤਾਂ ਸਾਹਮਣੇ ਖੜੀ ਆ ਮੇਰੀ ਭੂਆ ਨਾ, ਤੇ ਇਹੀ ਚੀਜ਼ ਆ ਬਸ। ਪਰਿਵਾਰ ਸਭ ਕਹਿ ਰਿਹਾ ਕਿ ਤੁਸੀਂ ਜੇ ਉਹ ਬੱਚਾ ਉਹਦੇ, ਉਹ ਵੀ ਬੱਚਾ ਵਾ ਸਾਡਾ ਜਿਹੜਾ ਸਾਹਮਣੇ ਵਾਲਾ, ਇਹ ਤਾਂ ਮੈਨੂੰ ਇਹੀ ਕਹਿ ਰਹੇ ਨੇ ਕਿ ਉਹ ਅਗਰ ਮਾਫੀ ਮੰਗ ਰਿਹਾ ਜਾਂ ਕੁਛ ਮੰਗ ਰਿਹਾ ਤਾਂ ਤੁਸੀਂ ਮਾਫ ਕਰ ਦਿਓ। ਤੇ ਮੈਂ ਇਹਨਾਂ ਦੇ ਕਹਿਣ ਤੇ ਚਲੋ ਮਾਫ ਵੀ ਕਰ ਦੂੰਗੀ ਉਹਨੂੰ, ਪਰ ਜੇ ਉਹ ਕਵੇ ਕਿ ਮੈਨੂੰ ਖਰੀਦ ਲੇਗਾ ਪੈਸੇ ਨਾਲ ਤੇ ਇਹ ਚੀਜ਼ਾਂ ਕਰ ਲੂਗਾ, ਉਹ ਨਹੀਂ ਫਿਰ ਹੋ ਸਕਦਾ। ਇੱਦਾਂ ਨਹੀਂ, ਸਾਹਮਣੇ ਆਵੇ, ਉਹ ਕੈਮਰੇ ਦੇ ਸਾਹਮਣੇ ਆਵੇ, ਜਿੱਦਾਂ ਮੈਂ ਆ ਰਹੀ ਹਾਂ, ਜਿੱਦਾਂ ਇਹ ਆਰਗੇਨਾਈਜ਼ਰ ਆ ਰਹੇ ਆਏ ਨੇ ਕੈਮਰੇ ਸਾਹਮਣੇ, ਚਲ ਜੋ ਵੀ ਹੈ ਵਟਐਵਰ, ਇਹ ਆਉਣ ਸਾਹਮਣੇ। ਉਹਨਾਂ ਨਾਲ ਤੇ ਮੇਰਾ ਕੋਈ ਮੈਟਰ ਹੈ ਹੀ ਨਹੀਂ ਸੀ। ਉਹ ਤੇ ਆਪਦੀ ਲੱਤ ਐਵੇਂ ਫਸਾਉਣ ਡੇ, ਕਹਿੰਦੇ ਨਹੀਂ ਇੱਧਰੋਂ ਗੱਡੀ ਆ ਰਹੀ ਤੇ ਉੱਧਰੋਂ ਗੱਡੀ ਆ ਰਹੀ, ਵਿੱਚ ਸਾਈਕਲ ਵੜ ਗਿਆ, ਇਹ ਚੀਜ਼ ਹੋਈ ਆ। ਤੇ
ਲੱਤ ਫਸਾ ਕੇ ਉਹ ਰੇਨ, ਉਹਨਾਂ ਨੂੰ ਕੀ ਲਾਲਚ ਨਜ਼ਰ ਆ ਰਿਹਾ?
ਇਹਨਾਂ ਨੂੰ ਲਾਲਚ ਨਜ਼ਰ ਕੀ ਆ ਰਿਹਾ ਵਾ ਕਿ ਸਾਡੀਆਂ ਪਾਰਟੀਆਂ ਖਰਾਬ ਹੋ ਜਾਣੀਆਂ, ਸਾਨੂੰ ਅੱਗੇ ਤੋਂ ਕੰਮ ਨਹੀਂ ਮਿਲਿਆ। ਇਹਨਾਂ ਨੂੰ ਸੋਚੋ, ਜਦੋਂ ਕੁੜੀ ਦੇ ਗੋਲੀ ਵੱਜ ਗਈ ਸੀ ਉਦੋਂ ਤੁਹਾਨੂੰ ਕੰਮ ਨਹੀਂ ਸੀ ਮਿਲਿਆ, ਬਾਅਦ ਚ ਤੁਹਾਡਾ ਕੰਮ ਬੰਦ ਹੋ ਗਿਆ ਸੀ। ਤੁਸੀਂ ਇੱਕ ਕੁੜੀ ਦੀ ਇੱਜ਼ਤ ਕਰ, ਜਿਹੜੀ ਜਿੰਦਾ ਵਾ ਨਾ ਉਹਦੇ ਵਾਸਤੇ ਨਹੀਂ ਸੋਚਦੇ ਪਏ, ਮਰ ਗਈ ਦੇ ਵਾਸਤੇ, ਹਾਏ ਵਿਚਾਰੀ ਮਰ ਗਈ, ਹਨਾ। ਜਿਹੜੀ ਜਿੰਦਾ ਵਾ ਹੁਣ ਉਹਦੇ ਖਿਲਾਫ ਹੋ ਗਏ ਨੇ। ਇਹ ਕਿਉਂ ਕਰ ਰਹੇ? ਕਿ ਜਦੋਂ ਗੋਲੀ ਵੱਜ ਗਈ ਉਦੋਂ ਵੀ ਇਹਨਾਂ ਨੂੰ ਕੰਮ ਮਿਲਿਆ ਸੀ ਨਾ। ਇਹ ਕੰਮ ਕੁਮ ਦਾ ਡਰ ਕੋਈ ਨਹੀਂ ਹੈ ਇਹਨਾਂ ਨੂੰ, ਕੁਛ ਨਾ ਕੁਛ ਖਵਾਇਆ ਗਿਆ ਵਾ ਜਿਹਦੇ ਕਰਕੇ ਇਹ ਪਛਾਣਨ ਤੋਂ ਮਨਾ ਕਰ ਰਹੇ ਨੇ, ਠੀਕ ਹੈ ਨਾ। ਮੇਰੇ ਸਾਹਮਣੇ ਲਿਆਓ, ਮੈਂ ਪਛਾਣ ਲੈਣੀ ਆ। ਤੇ ਸੰਬਣ ਆਣਗੇ, ਬਾਕੀ ਮਿਲਾਂਗੇ ਕੋਰਟ ਦੇ ਵਿੱਚ ਹੀ ਫਿਰ।
ਹਾਂਜੀ।
ਬਿਲਕੁਲ, ਇਹ ਸਨ ਸਿਮਰ, ਜਿਨ੍ਹਾਂ ਦੇ ਵੱਲੋਂ ਸਾਰੀ ਜਿਹੜੀ ਕਿ ਸੱਚਾਈ ਹੈ ਉਹ ਦੱਸੀ ਗਈ ਹੈ ਕਿ ਗੰਭੀਰ ਇਲਜ਼ਾਮ ਲਗਾਏ ਗਏ ਸੀ ਕਿ ਸਿਮਰ ਜਿਹੜੀ ਕਿ ਡਰਿੰਕ ਕਰਕੇ ਉਸ ਦਿਨ ਸਾਰਾ ਸਟੇਜ ਤੇ ਗਾਲਾਂ ਕੱਢੀਆਂ ਸੀ। ਤਾਂ ਸਿਮਰ ਵੀ ਹੁਣ ਕਹਿ ਰਹੀ ਹੈ ਕਿ ਸਾਰੀ ਜਿਹੜੀ ਕਿ ਸੀਸੀਟੀਵੀ ਹੈ ਉਹ ਖੰਗਾਲੀ ਜਾਵੇ, ਤਾਂ ਸੱਚਾਈ ਹੈ ਜਿਹੜੀ ਕਿ ਉਹ ਜ਼ਰੂਰ ਸਾਹਮਣੇ ਆਣੀ ਚਾਹੀਦੀ ਹੈ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।